ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our new vlog guys. ਬਹੁਤ ਦਿਨਾਂ ਬਾਅਦ ਅਸੀਂ ਅੱਜ ਵਲੌਗ ਸ਼ੂਟ ਕਰ ਰਹੇ ਹਾਂ, because ਅੱਜ ਪਤਾ ਕੀ ਅਸੀਂ ਐਂ ਸੋਚਿਆ ਵੀ ਜੋ ਵੀ ਵਧੀਆ ਮੂਮੈਂਟ ਹੋਊਗਾ, ਅਸੀਂ ਉਹਨੂੰ ਇੱਕ ਮੈਮਰੀ ਬਣਾ ਕੇ ਸੈਂਡ, ਮਤਲਬ ਕਿ ਆਪਦੇ ਕੋਲ ਸੇਵ ਕਰਕੇ ਰੱਖਿਆ ਕਰਾਂਗੇ, ਵੀ ਮੈਮਰੀਜ਼ ਸਾਡੇ ਕੋਲ ਕਲੈਕਟ ਹੋ ਜਾਇਆ ਕਰਨਗੀਆਂ।
ਬਹੁਤ ਟਾਈਮ। ਰੋਜ਼ ਰੋਜ਼ ਟਾਈਮ ਨਹੀਂ ਮੈਂ।
ਜਿੱਦਾਂ ਅਸੀਂ ਅੱਜ ਤੁਹਾਡੇ ਨਾਲ ਇੱਕ ਖੁਸ਼ੀ ਸ਼ੇਅਰ ਕਰਨੀ ਆ ਵੀ ਅਸੀਂ ਜਿਹੜੀ ਸਾਡੇ ਕੋਲ ਪਹਿਲਾਂ ਵਾਲੀ ਸਵਿਫਟ ਸੀਗੀ ਹਨਾ, ਉਹਦੀ ਜਗ੍ਹਾ ਅਸੀਂ ਅੱਜ ਵੱਡੀ ਗੱਡੀ ਲੈ ਕੇ ਆਏ ਆ। ਮਤਲਬ ਦੀਦੀ ਤੇ ਵੀਰੇ ਨੇ ਹਨਾ ਆਪਦੀ ਮਿਹਨਤ ਦੀ ਕਮਾਈ ਨਾਲ ਅੱਜ ਇੱਕ ਗੱਡੀ ਲਈ ਆ, ਕਰੇਟਾ ਗੱਡੀ ਲੈਤੀ ਆ ਅਸੀਂ ਤੇ ਵੀਰਾ ਲੈ ਆਇਆ।
ਹੂੰ ਹੂੰ ਹੂੰ
ਮੈਂ ਤੁਹਾਨੂੰ ਦਿਖਾਉਣੀ ਆ ਸਾਡੀ ਗੱਡੀ, ਠੀਕ ਆ। ਤੇ ਅਸੀਂ ਸਾਰੇ ਜਾ ਰਹੇ ਹਾਂ ਅੜੀਸਰ ਸਾਹਿਬ ਮੱਥਾ ਟੇਕਣ, ਵੇਟ ਕਰ ਰਹੇ ਹਾਂ ਅਸੀਂ ਰਿੱਕੀ ਦੀ। ਤੇ ਬਾਕੀ ਵੀ ਜਵਾਕ ਜੱਲਾ ਤੁਸੀਂ ਇੱਧਰ ਦੇਖ ਸਕਦੇ ਹੋ, ਇਹਨਾਂ ਨੂੰ ਝੂਲੇ ਮਿਲ ਗਏ ਇੱਥੇ, ਠੀਕ ਆ।
ਆਓ ਜਵਾਕ ਚੱਲਾ।
ਝੂਲਿਆਂ ਤੇ ਬੀਜੀ ਨੇ ਸਾਰੇ ਜਵਾਕ ਜੱਲੇ। ਤੇ ਉਧਰ ਆਪਣੀ ਗੱਡੀ ਉਹ ਖੜੀ ਆ। ਇੱਥੇ ਵੀਰਾ ਪੈਟਰੋਲ ਪੰਪ ਤੇ ਵੀਰਾ ਮੈਨੇਜਰ ਆ ਹਨਾ, ਤੇ ਵੀਰਾ ਇੱਥੇ ਕੰਮ ਕਰ ਰਿਹਾ। ਉਧਰ ਸਾਰੇ ਜਾਣੇ ਵੀਰੇ ਦੀ ਗੱਡੀ ਦੇਖ ਰਹੇ ਆ ਵੀ ਕਿਵੇਂ ਆ ਨਵੀਂ ਗੱਡੀ ਆ ਲਿਆਂਦੀ ਆ ਆਪਾਂ। ਯੈਸ, ਅਸੀਂ ਰੈਡੀ ਹੋ ਗਏ ਕਿਉਂਕਿ ਅਸੀਂ ਅੜੀਸਰ ਸਾਹਿਬ ਗੁਰਦੁਆਰਾ ਮੱਥਾ ਟੇਕਣ ਜਾਣਾ। ਵੀਰੇ, ਮੈਨੂੰ ਤਾਂ ਕਾਲਾ ਰੰਗ ਹੀ ਅੱਜ ਵਾਲਾ ਸੋਹਣਾ ਲੱਗਿਆ ਵੀ ਇੰਨਾ ਸੋਹਣਾ ਕਾਲਾ ਰੰਗ ਵੀ ਹੁੰਦਾਗਾ। ਜਵਾਕਾਂ ਜੱਲਿਆਂ ਚ ਬੀਜੀ, ਜਵਾਕਾਂ ਦੀ ਤਾਈ, ਜਵਾਕਾਂ ਦੀ ਤਾਈ, ਇੱਕ ਦੀ ਮੰਮੀ, ਇੱਕ ਦੀ ਤਾਈ।
ਮੈਂ ਤਾਂ ਮੰਮੀ ਤੋਂ ਸਮਝਦਾ।
ਮੰਮੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡੇ ਵੱਡੇ ਪੁੱਤ ਨੇ ਗੱਡੀ ਲਿਆਂਦੀ ਬਈ।
ਹਾਂ ਪੁੱਤ, ਮੈਨੂੰ ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਆ।
ਹਾਂ, ਜਦੋਂ ਮੇਰੇ ਪੁੱਤ ਤਰੱਕੀ ਕਰਦੇ ਨੇ।
ਹਾਂ, ਮਾਵਾਂ ਨੂੰ ਖੁਸ਼ੀ ਹੁੰਦੀ ਆ ਸਭ ਤੋਂ ਵੱਧ, ਹੈਨਾ?
ਆਈ ਵੀ ਕਹਿੰਦਾ ਉੱਥੋਂ ਦੀ ਚੜਨਾ, ਦੇਖ ਲੈ। ਹੋਰ ਉਧਰ ਦੀ ਨਹੀਂ ਆਉਣਾ।
ਮੰਮੀ ਗੱਲ ਹੀ ਬਦਲ ਦਿੰਦੀ ਹੈ। ਦੇਖੀ ਮੰਮੀ ਨਾਲ ਗੱਲ ਮੈਂ ਕੀ ਕਰਦੀ ਸੀ, ਮੰਮੀ ਨੇ ਗੱਲ ਹੀ ਬਦਲਤੀ।
ਸੰਗ ਲੱਗ ਜਾਂਦਾ, ਕੈਮਰਾ ਸ਼ਾਏ ਹੋ ਜਾਂਦੇ ਅਸੀਂ। ਆ ਇਹਦੀ ਬਣਾ
ਆਹ ਦੇਖ ਆ, ਹਾਏ ਓਏ ਓਏ, ਸੱਟ ਲੱਗੀ ਪਈ ਆ ਓਏ। ਮੰਮੀ ਦੇਖ ਤਾਂ ਲੈ, ਵਿਚਾਰੇ ਸੱਟ ਲੱਗੀ ਪਈ ਆ।
ਇਹ ਇੱਥੇ ਉਹ ਚੜਿਆ ਹੋਊ ਕੁਛ।
ਮੰਮੀ ਨੇ ਤਾਂ ਬੇਇੱਜ਼ਤੀ ਕਰਤੀ ਵਿਚਾਰੇ ਡੋਗੀ ਦੀ। ਲੋ ਬਈ, ਪੰਪ ਉੱਤੇ ਲੱਗੇ ਹੋਏ ਆ ਝੂਲੇ। ਵੀਰਾ ਕਰਦਾ ਇੱਥੇ ਕੰਮ, ਵੀਰਾ ਇੱਥੇ ਮੈਨੇਜਰ ਆ ਆਪਣੇ ਇੱਥੇ ਪੰਪ ਤੇ। ਤੇ ਇੱਥੇ ਝੂਲੇ ਲੱਗੇ ਹੋਏ ਆ ਤੇ ਮੈਂ ਝੂਲਿਆਂ ਦਾ ਮਜ਼ਾ ਲੈ ਰਹੀ ਹਾਂ। ਮੈਨੂੰ ਬਹੁਤ ਮਜ਼ਾ ਆ ਰਿਹਾ ਗਾਇਜ਼, ਮੈਂ ਇੰਨਾ ਇੰਜੋਏ ਕਰ ਰਹੀ ਹਾਂ, ਇੰਨਾ ਇੰਜੋਏ ਮੈਂ ਕਿਤੇ ਨਹੀਂ ਕੀਤਾ। ਸੱਚੀ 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 ਮੈਨੂੰ ਲੱਗਦਾ ਵੀ ਡੇਲੀ ਅੱਧਾ ਘੰਟਾ ਆ ਕੇ ਇੱਥੇ ਪਾਰਕ ਦੇ ਵਿੱਚ ਇੰਜੋਏ ਕਰਨਾ ਚਾਹੀਦਾ। ਇੰਨਾ ਮਾਈਂਡ ਫਰੈਸ਼ ਹੁੰਦਾ ਨਾ, ਮੈਂ ਦੱਸ ਹੀ ਨਹੀਂ ਸਕਦੀ ਬਸ।
ਕੰਟਰੋਲ ਸਾਰਾ ਕੁਛ ਹੈ।
ਲੋ ਵੀ ਗਾਇਜ਼, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਦੀਦੀ ਹੋਰੇ, ਮੰਮੀ ਹੋਰੇ, ਵੀਰੇ ਹੋਰੀ, ਮੈਂ।
ਤੇ ਮੈਨੂੰ ਫੜਾ ਦੇ ਇਹਨੂੰ ਜੇ ਆਉਂਦਾ ਗਾ ਤਾਂ ਹੈ।
ਬਸ ਕੋਈ ਗੱਲ ਨਾ, ਨਾ ਆਉਣਾ ਨਹੀਂ, ਇਹਨੇ ਆਉਣਾ ਨਹੀਂ। ਓਏ, ਪਹੁੰਚ ਗਏ ਆਪਾਂ ਗੁਰਦੁਆਰਾ ਅੜੀਸਰ ਸਾਹਿਬ।
ਸ਼ੌਕ ਵੀ ਲਾਉਣੀ ਤੈਨੂੰ।
ਗਾਇਸ, ਮੱਥਾ ਸਾਰਿਆਂ ਨੇ ਟੇਕ ਲਿਆ। ਬਾਬਾ ਜੀ, ਸਾਡਾ ਮੱਥਾ ਕਬੂਲ ਕਰਿਓ, ਠੀਕ ਹੈ, ਬਰਕਤ ਪਾਇਓ। ਤੇ ਹੁਣ ਅਸੀਂ ਚੱਲੇ ਆਂ ਘਰੇ ਤੇ ਹੁਣ ਡਰਾਈਵ ਕਰਨਗੇ ਰਿੱਕੀ, ਕਿਉਂਕਿ ਜਦੋਂ ਵੀ ਨਿਊ ਕੁਛ ਲੈ ਕੇ ਆਉਣੇ ਆ ਤਾਂ ਸਾਡੇ ਐਵੇਂ ਹੁੰਦਾਗਾ ਵੀ ਸਾਰਿਆਂ ਨੂੰ ਵਾਰੀ-ਵਾਰੀ ਡਰਾਈਵ ਕਰਾਇਆ ਜਾਂਦਾ ਵੀ ਤੂੰ ਵੀ ਦੇਖ, ਕੋਈ ਕਮੀ ਤਾਂ ਨਹੀਂ, ਤੂੰ ਵੀ ਦੇਖ, ਕੋਈ ਕਮੀ ਤਾਂ ਨਹੀਂ, ਹੈਨਾ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਹ ਵਾਲੇ ਡਿਜ਼ਾਈਨ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਸੀ, ਠੀਕ ਹੈ, ਜਿਹੜਾ ਮੈਂ ਪਾਇਆ ਸੀ ਰਾਇਲ ਬਲੂ ਕਲਰ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਹ ਵਾਲਾ ਵਰਕ ਸੀਗਾ ਜਿਹੜਾ, ਠੀਕ ਹੈ, ਇਹ ਸਲਵਾਰ ਦੇ ਪੌਂਚਿਆਂ ਤੇ ਆ ਤੇ ਆਹ ਵਾਲਾ ਵਰਕ ਬਾਜੂ ਤੇ ਸੀਗਾ। ਇਹਦੇ ਨਾਲ ਦਾ ਆਪਣੇ ਕੋਲ ਸੂਟ ਸਟਿਚ ਕੀਤਾ ਵੀ ਪਿਆਗਾ। ਮੈਂ ਤੁਹਾਨੂੰ ਸਾਰਾ ਦਿਖਾ ਦਿੰਦੀ ਹਾਂ ਵੀ ਕਿੱਦਾਂ ਇਹ ਸੂਟ ਆ ਜਿਹੜਾ ਉਹ ਤਿਆਰ ਹੋਊਗਾ। ਦੇਖੋ ਜੀ, ਫੈਂਡੀ ਸਿਲਕ ਤੇ ਇਹ ਬਣਿਆ ਹੋਇਆ, ਬਾਹਾਂ ਦੇ ਉੱਪਰ ਹੈਂਡ ਵਰਕ ਆਊਗਾ, ਠੀਕ ਹੈ ਜੀ, ਤੇ ਸਲਵਾਰ ਦੇ ਪੌਂਚੇ ਤੇ ਹੈਂਡ ਵਰਕ ਆਊਗਾ ਸਾਰਾ, ਠੀਕ ਹੈ। ਕਲੋਜ਼ ਤੋਂ ਵੀ ਦਿਖਾ ਦਿਓ। ਸਲਵਾਰ ਦੇ ਪੌਂਚੇ ਤੇ ਆਊਗਾ ਹੈਂਡ ਵਰਕ, ਠੀਕ ਹੈ, ਤੇ ਬਾਹਾਂ ਤੇ ਆਊਗਾ ਹੈਂਡ ਵਰਕ। ਫੈਂਡੀ ਸਿਲਕ ਤੇ ਬਣਿਆ ਹੋਇਆਗਾ। ਸੈਮੀ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਹੋਊਗਾ। ਇਹਦੇ ਵਿੱਚ ਮੇਰੇ ਕੋਲ ਕਲਰ ਰੈਡੀ ਹੋਏ ਨੇ ਜੀ। ਇੱਕ ਆਹ ਵਾਲਾ ਕਲਰ ਆ ਗਿਆ, ਕਲੋਜ਼ ਤੋਂ ਦੇਖ ਲਓ, ਮੋਰ ਪੰਖੀ ਕਲਰ, ਠੀਕ ਹੈ, ਤੇ ਇੱਕ ਆ ਗਿਆ ਜੀ ਬੋਟਲ ਗ੍ਰੀਨ। ਬੋਟਲ ਗ੍ਰੀਨ ਜਿਹੜੇ ਰੈਡੀ ਪਏ ਨੇ, ਉਹਦੇ ਨਾਲ ਦੇ ਸੂਟ ਆਪਣੇ ਕੋਲ 1, 2, 3, ਤਿੰਨ ਸੂਟ ਬੋਟਲ ਗ੍ਰੀਨ ਦੇ ਵਿੱਚ ਨੇ ਜੀ, ਠੀਕ ਹੈ, ਤੇ ਦੋ ਸੂਟ ਆਪਣੇ ਕੋਲ ਰੈਡੀ ਪਏ ਨੇ ਪਰਪਲ, ਠੀਕ ਹੈ, ਪਰਪਲ ਕਲਰ ਦੇ ਵਿੱਚ, ਤੇ ਇੱਕ ਪਿਆ ਆਪਣੇ ਕੋਲ ਬਲੈਕ ਕਲਰ ਦੇ ਵਿੱਚ। ਜਿਨ੍ਹਾਂ ਨੇ ਵੀ ਆਰਡਰ ਕਰਨਾ, ਵਿਦਆਊਟ ਸਟਿਚਿੰਗ ਇਹ 2250 ਦਾ ਸੀਗਾ ਸੂਟ, ਠੀਕ ਹੈ, ਵਿਦ ਸਟਿਚਿੰਗ 3550 ਦਾ। ਜਲਦੀ ਜਲਦੀ 6283177170 ਵਾਲੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਦਿਓ ਜਿਹੜਾ ਕਲਰ ਤੁਹਾਨੂੰ ਚਾਹੀਦਾ, ਠੀਕ ਹੈ, ਤੇ ਪੇਮੈਂਟ ਐਡਵਾਂਸ, then ਤੁਹਾਡਾ ਰੈਡੀ ਹੋ ਜਾਊਗਾ, ਡਿਸਪੈਚ ਹੋ ਜਾਊਗਾ। Thank you so much, guys. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਬੋਲ ਰਹੇ ਹਾਂ CB and city shop Barnala ਤੋਂ ਤੇ ਆਪਣੇ ਕੋਲ ਤੁਸੀਂ ਆਹ ਵਾਲੇ ਸਟਾਕ ਨੂੰ ਸਾਡੇ ਨੂੰ ਬਹੁਤ ਪਿਆਰ ਦਿੱਤਾ ਸੀ। ਸਾਡੇ ਕੋਲ ਇੱਕ ਵੀ ਇਹਦੇ ਨਾਲ ਦਾ ਆਰਟੀਕਲ ਨਹੀਂ ਬਚਿਆ। ਬਹੁਤ ਸੋਹਣਾ ਲੋਫਰ ਆਇਆ ਸੀਗਾ ਆਪਣੇ ਕੋਲ, ਠੀਕ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਲੈਕ ਦੇ ਵਿੱਚ, ਕੋਚ ਦੇ ਵਿੱਚ, ਬਲੈਕ ਦੇ ਵਿੱਚ ਦੋ ਆਰਟੀਕਲ ਆਇਆ ਤੇ ਇੱਕ ਆਇਆ ਸੀ ਇਹਦੇ ਵਿੱਚ ਟੈਨ ਕਲਰ ਕੋਚ ਦੇ ਵਿੱਚ, ਠੀਕ ਹੈ। ਇੱਕ ਆਇਆ ਆਪਣੇ ਕੋਲ ਡਿਓਰ ਦਾ, ਬਹੁਤ ਸੋਹਣਾ ਆਰਟੀਕਲ ਆ, ਮੈਂ ਤੁਹਾਨੂੰ ਇਦਾਂ ਵੀ ਦਿਖਾ ਸਕਦੀ ਆ, ਠੀਕ ਹੈ। ਬਹੁਤ ਸੋਹਣੀ ਹੀਲ ਆ ਇਹਦੇ ਨਾਲ ਜਿਹੜੀ ਹੈਗੀ ਆ ਤੇ ਇਹਦਾ ਪ੍ਰਾਈਸ ਵੀ ਬਿਲਕੁਲ ਜੈਨੂਅਨ ਆ ਗਾਇਜ਼। ਵੈਸੇ ਜੇ ਤੁਸੀਂ ਕਿਸੇ ਸਟੋਰ ਤੇ ਇਸ ਚੀਜ਼ ਨੂੰ ਬਾਏ ਕਰਦੇ ਹੋ, 1500, 2000, 2500 ਤੱਕ ਇਹ ਆਰਟੀਕਲ ਮਿਲੂਗਾ, ਬਟ ਆਪਣੀ ਸ਼ਾਪ ਦੇ ਉੱਤੇ ਇਹ ਆਰਟੀਕਲ ਬਹੁਤ ਹੀ ਘੈਂਟ ਜੇ ਪ੍ਰਾਈਸ ਦੇ ਵਿੱਚ ਆ। ਕੁਆਲਿਟੀ ਬੈਸਟ, ਠੀਕ ਹੈ, ਤੇ ਪ੍ਰਾਈਸ ਜਮਾ ਲੋ, ਓਨਲੀ 1000 ਦੇ ਵਿੱਚ ਗਾਇਸ। 37 ਤੋਂ ਲੈ ਕੇ 41 ਤੱਕ ਸਾਈਜ਼ ਅਵੇਲੇਬਲ ਆ, ਸਿਰਫ 1000 ਰੁਪਿਆ, ਸ਼ਿਪਿੰਗ ਫ੍ਰੀ ਇਨ ਪੰਜਾਬ। ਤਾਂ ਜਲਦੀ ਜਲਦੀ ਤੁਸੀਂ ਰਹਿ ਨਾ ਜਾਓ, ਜਲਦੀ ਜਲਦੀ ਆਰਡਰ ਕਰ ਦਿਓ। 9464700050 ਵਾਲੇ ਨੰਬਰ ਤੇ WhatsApp ਕਰਨਾ, ਨੋ ਕਾਲ, ਓਨਲੀ WhatsApp। Price ਤੁਹਾਨੂੰ ਦੱਸਤਾ, only 1000, shipping free in Punjab. ਆਪਦਾ ਸਾਈਜ਼ ਭੇਜੋ 37 ਤੋਂ 41 ਤੇ ਐਡਰੈਸ ਭੇਜੋ, ਪੇਮੈਂਟ ਐਡਵਾਂਸ ਤੁਹਾਡੇ ਐਡਰੈਸ ਤੇ ਆਪਾਂ ਪਹੁੰਚਦਾ ਕਰ ਦਾਂਗੇ। Thank you so much, guys, bye bye.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਬੋਲ ਰਹੇ ਹਾਂ ਜੀ ਸੀਵੀ ਐਂਡ ਸੇਠੀ ਸ਼ਾਪ ਬਰਨਾਲਾ ਤੋਂ। ਤੇ ਕੁੜੀਓ, ਜਿਹੜੀ ਚੀਜ਼ ਅੱਜ ਮੈਂ ਤੁਹਾਡੇ ਲਈ ਲੈ ਆਈ ਨਾ ਬਾਈ, ਬਾਹਲੀ ਡਿਮਾਂਡ ਸੀਗੀ ਨਜਾਇਜ਼, ਤੇ ਮੇਰੇ ਸਟੋਰ ਤੇ ਇਹ ਪਹਿਲਾਂ ਆਈ ਆ, ਠੀਕ ਆ। ਤਾਂ ਸਟੋਰ ਤੇ ਆ ਗਈ, ਮੈਂ ਸੋਚਿਆ ਵੀ ਵੀਡੀਓ ਵੀ ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ, ਤਾਂ ਜੋ ਕੋਈ ਵੀ ਮੇਰੀ ਭੈਣ ਵਿਚਾਰੀ ਨਾਰਾਜ਼ ਨਾ ਹੋਵੇ, ਕਿਸੇ ਨੂੰ ਐ ਨਾ ਲੱਗੇ ਵੀ ਯਾਰ ਮੈਂ ਤਾਂ ਰਹਿ ਗਈ ਆਰਟੀਕਲ ਬਿਨਾਂ, ਠੀਕ ਆ। ਆਰਟੀਕਲ ਦੇਖੋ ਬਾਈ, ਬਹੁਤ ਜ਼ਿਆਦਾ ਸੋਹਣਾ ਆਰਟੀਕਲ ਆ, ਚੈੱਕ ਕਰ ਲਓ। ਮੈਂ ਕਲੋਜ਼ ਤੋਂ ਦਿਖਾਉਣੀ ਆ ਤੁਹਾਨੂੰ। ਲਓ ਜੀ, ਬਲੈਕ ਆਰਟੀਕਲ ਆ ਬਾਈ, ਨੈਟ ਦੇ ਵਿੱਚ। ਕੁੜੀਆਂ ਦੀ ਪਹਿਲੀ ਡਿਮਾਂਡ ਸੀ। ਜੇ ਮੈਂ ਇਹਦੇ ਪ੍ਰਾਈਸ ਦੀ ਗੱਲ ਕਰਾਂ, ਅਨਦਰ ਸਟੋਰ ਦੇ ਉੱਪਰ ਇਹਦਾ ਪ੍ਰਾਈਸ, ਠੀਕ ਆ, 2000 2500 ਤੱਕ ਇਹ ਵਾਲੀ ਹੀਲ ਤੁਹਾਨੂੰ ਮਿਲਦੀ ਆ। ਇੱਕ ਇਹਦੇ ਵਿੱਚ ਆ ਗੋਲਡਨ ਕਲਰ ਆ ਗਿਆ, ਇੱਕ ਇਹਦੇ ਵਿੱਚ ਆ ਗਿਆ brown colour, coffee brown colour. Quality ਤੁਸੀਂ ਚੈੱਕ ਕਰ ਸਕਦੇ ਹੋ, ਹੀਲ ਵੀ ਬਹੁਤ ਕੰਫਰਟੇਬਲ ਆ, ਠੀਕ ਹੈ, ਕੁਆਲਿਟੀ ਬੈਸਟ ਆ ਤੇ ਹੀਲ ਨਾਲ ਕੋਈ ਵੀ ਡਿੱਗਣ ਦਾ ਖਤਰਾ ਨਹੀਂ ਤੁਹਾਨੂੰ। ਤੇ ਜੇ ਮੈਂ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਜਮਾਂ ਹੀ ਜੈਨੂਅਨ ਆ ਗਾਇਸ, ਜਮਾਂ ਹੀ ਜੈਨੂਅਨ ਪ੍ਰਾਈਸ। ਪ੍ਰਾਈਸ ਜਿਹੜਾ ਹੈਗਾ ਸਿਰਫ ਓਨਲੀ 1200, ਸਿਰਫ 1200 ਬਈ, 1200 ਦਾ ਬਸ, ਠੀਕ ਆ। 1200 ਦੇ ਵਿੱਚ ਸ਼ਿਪਿੰਗ ਫ੍ਰੀ ਇਨ ਪੰਜਾਬ। ਤੇ ਸਾਈਜ਼ ਆਪਣੇ ਕੋਲ ਅਵੇਲੇਬਲ ਨੇ। ਸਾਈਜ਼ ਦੀ ਗੱਲ ਕਰਾਂ ਤਾਂ ਸਾਈਜ਼ ਆਪਣੇ ਕੋਲ ਅਵੇਲੇਬਲ ਆ 37 ਤੋਂ ਲੈ ਕੇ 40 ਤੱਕ,
35 ਤੋਂ ਲੈ 35 ਤੋਂ 40 ਤੱਕ।
35 ਤੋਂ ਲੈ ਕੇ 40 ਤੱਕ, 35 ਤੋਂ ਲੈ ਕੇ 40 ਤੱਕ ਆਪਣੇ ਕੋਲ ਸਾਈਜ਼ ਅਵੇਲੇਬਲ ਆ। ਜਿਹਨੇ ਜਿਹਨੇ ਚੱਕਣਾ, ਠੀਕ ਆ, ਇਹ ਆਫਰ ਜਲਦੀ ਜਲਦੀ ਚੱਕ ਲਓ, ਮੁੜ ਕੇ ਨਹੀਂ ਮਿਲਣਾ। ਤੇ ਕੰਟੈਕਟ ਕਰ ਸਕਦੇ ਹੋ 9464700050 ਵਾਲੇ ਤੇ। ਸਿਰਫ WhatsApp ਕਰਨਾ, ਫੋਟੋ ਭੇਜ ਦਿਓ ਜਿਹੜਾ ਰੰਗ ਚਾਹੀਦਾ, ਐਡਰੈਸ ਭੇਜਣਾ, ਪੇਮੈਂਟ ਐਡਵਾਂਸ, ਤੁਹਾਡੇ ਐਡਰੈਸ ਤੇ ਪਹੁੰਚ ਜੂਗੀ ਜੁੱਤੀ। Thank you so much guys. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਬੋਲ ਰਹੇ ਹਾਂ ਜੀ ਸੀਵੀ ਐਂਡ ਸੇਠੀ ਸ਼ਾਪ ਬਰਨਾਲਾ ਤੋਂ। ਮੈਂ ਹੁਣ ਤੁਹਾਡੇ ਸਾਹਮਣੇ ਹੀਲਸ ਲੈ ਆਈ, ਠੀਕ ਆ, ਸੈਂਡਲ, ਸਲੀਪਰ, ਸਾਰੀਆਂ ਵੀਡੀਓਜ਼ ਤੁਹਾਡੇ ਅੱਗੇ ਆ ਗਈਆਂ। ਬਟ ਕੁੜੀਆਂ ਦੀ ਇੱਕ ਡਿਮਾਂਡ ਸੀ, ਦੀਦੀ ਸ਼ੂਜ਼ ਪੂਰੇ ਘੈਂਟ ਹੋਣ, ਕੁਆਲਿਟੀ ਬੈਸਟ ਹੋਵੇ, ਬਟ ਪ੍ਰਾਈਸ ਆ ਜਿਹੜਾ ਉਹ ਜਮੀ ਜੈਨੂਅਨ ਜਿਹਾ ਹੋਵੇ। ਮਤਲਬ ਸ਼ੂਜ਼ ਪਾਇਆ ਐਂ ਵੀ ਨਾ ਲੱਗੇ ਵੀ ਮਾੜਾ ਸ਼ੂ ਪਾਇਆ, ਐਦਾਂ ਲੱਗੇ ਵੀ ਹਾਂ ਪੈਰ ਦੇ ਵਿੱਚ ਸ਼ੂ ਪਾਇਆ ਪੂਰਾ ਘੈਂਟ, 2000 2500 ਦਾ ਲੱਗੇ ਪਾਇਆ ਹੋਇਆ, ਪਰ ਤੁਹਾਡਾ ਪ੍ਰਾਈਸ ਜਮਾ ਜੈਨੂਅਨ ਹੋਵੇ ਤੇ ਸ਼ੂਜ਼ ਪੂਰਾ ਘੈਂਟ ਹੋਵੇ। ਤੇ ਅੱਜ ਮੈਂ ਤੁਹਾਡੇ ਲਈ ਗਾਇਸ ਸਪੋਰਟਸ ਸ਼ੂ ਲੈ ਕੇ ਆਈ ਹਾਂ। ਦੇਖੋ, ਸਪੋਰਟਸ ਸ਼ੂ ਦੀ ਪਹਿਲਾਂ ਤਾਂ ਕੁਆਲਿਟੀ ਚੈੱਕ ਕਰ ਲਓ ਬਈ, ਠੀਕ ਹੈ। ਬਹੁਤ ਲਾਈਟ weight shoes ਨੇ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਆਇਆਗਾ, ਠੀਕ ਹੈ, ਤੇ ਇੱਕ ਇਹਦੇ ਵਿੱਚ ਆਹ ਵਾਲਾ ਕਲਰ ਆਇਆ, ਠੀਕ ਹੈ। ਤਿੰਨ ਤਾਂ ਆਪਣੇ ਕੋਲ ਸਪੋਰਟਸ ਸ਼ੂ ਆਏ ਨੇ ਬਾਈ, ਤੇ ਸਨੀਕਰ ਦੀ ਵੀ ਬਹੁਤ ਅੱਛੀ ਆਪਣੇ ਕੋਲ ਕੁਆਲਿਟੀ ਆਈ ਆ, ਠੀਕ ਹੈ। ਆਹ ਵਾਲਾ ਸਨੀਕਰ ਆਇਆਗਾ ਤੇ ਆਹ ਵਾਲਾ ਸਨੀਕਰ ਆਇਆਗਾ, ਆਹ ਵਾਲਾ ਆਇਆਗਾ ਇੱਕ, ਬਹੁਤ ਪਿਆਰੇ ਜਿਹੇ ਕਲਰ ਆਏ ਨੇ ਜਿਹੜੇ ਤੁਸੀਂ ਹਰ ਇੱਕ ਆਊਟਫਿਟ ਨਾਲ ਹੀ ਟਰਾਈ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਮਤਲਬ ਕਿਹੜੇ ਵੀ ਕਲਰ ਦਾ ਤੁਹਾਡੇ ਲੋਅਰ ਪਾਇਆ ਹੋਵੇ, ਪੈਂਟ ਪਾਈ ਹੋਵੇ, ਇਹ ਸਾਰਿਆਂ ਨਾਲ ਹੀ ਚੱਲਣਗੇ। ਸਨੀਕਰ ਤੇ ਸਪੋਰਟਸ ਸ਼ੂ ਤੇ ਪ੍ਰਾਈਸ ਜਮਾਂ ਹੀ ਜੈਨੂਅਨ, ਠੀਕ ਆ ਗਾਇਸ। ਇਹ ਤੁਸੀਂ ਕੋਈ ਮਰਜ਼ੀ ਲੈ ਲਓ, ਚਾਹੇ ਸਨੀਕਰ ਲੈ ਲਓ ਤੇ ਚਾਹੇ ਲੈ ਲਓ ਸਪੋਰਟਸ ਸ਼ੂ, ਕੁਆਲਿਟੀ ਬੈਸਟ ਆ, ਠੀਕ ਆ। ਮੇਰੇ ਕੋਲ ਸਾਰੇ ਸਾਈਜ਼ ਇਹਦੇ ਵਿੱਚ ਅਵੇਲੇਬਲ ਹੈਗੇ ਆ ਤੇ ਪ੍ਰਾਈਸ ਦੀ ਗੱਲ ਕਰਾਂ ਸਿਰਫ 1500, ਓਨਲੀ 1500, ਸਿਰਫ 1500 ਦੇ ਵਿੱਚ ਇਹ ਸ਼ੂ ਤੁਹਾਨੂੰ ਮਿਲੂਗਾ ਜਿਹੜਾ ਬਾਹਰੋਂ 2000 2500 ਦਾ ਮਿਲਦਾ ਤੇ ਪਾਇਆ ਵੀ ਲੱਗਦਾ ਵੀ ਹਾਂ ਯਾਰ 1500 ਰੁਪਈਆ ਇਸ ਵਾਲੀ ਕੁਆਲਿਟੀ ਤੇ ਲੱਗਿਆ ਹੋਇਆਗਾ, ਕਿਉਂਕਿ ਆਪਾਂ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਤੇ ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਆ, ਤਾਂ ਜਲਦੀ ਜਲਦੀ ਜ਼ਿਆਦਾ ਨਾ ਸੋਚੋ, 9464700050 ਵਾਲੇ ਨੰਬਰ ਤੇ ਸਕਰੀਨਸ਼ਾਟ ਭੇਜ ਦਿਓ, ਕਿਉਂਕਿ ਸਰਦੀਆਂ ਜਾਣ ਵਾਲੀਆਂ ਨੇ ਤੇ ਸਰਦੀਆਂ ਦੇ ਜਾਣ ਤੇ ਮੈਂ ਤੁਹਾਨੂੰ 2000 ਵਾਲੀ ਆਈਟਮ ਤੇ ਵਧੀਆ ਆਫਰ ਦੇ ਦੂੰ, ਠੀਕ ਹੈ। Shipping free in Punjab, only WhatsApp ਕਰਨਾ ਨੰਬਰ ਤੇ 9464700050, WhatsApp ਕਰਕੇ ਭੇਜੋ ਤੇ ਆਪਣੇ ਘਰੇ ਸ਼ੂ ਮੰਗਵਾਓ। Thank you so much guys, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you. ਆਜਾ, ਦਿਖ ਰਹੀ ਹੈ ਪ੍ਰੋਪਰ?
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਨਿਊ ਸੂਟ ਆਪਾਂ ਰੈਡੀ ਕੀਤਾ ਜੀ ਅੱਜ। ਪਹਿਲਾਂ ਤਾਂ ਸਾਰੇ ਜਾਣੇ ਸੂਟ ਦੇਖ ਲਓ, ਵਰਕ ਦੇਖ ਲਓ ਬਾਟਮ ਦਾ, ਠੀਕ ਹੈ। ਸਾਰਾ ਹੈਂਡ ਵਰਕ ਆ ਬਾਟਮ ਤੇ, ਬਹੁਤ ਸੋਹਣੀ ਆਪਾਂ ਲੇਸ ਲਗਾਈ ਹੋਈ ਹੈ ਨਾਲ। ਤੇ ਸ਼ਰਟ ਦਾ ਵਰਕ ਚੈੱਕ ਕਰ ਸਕਦੇ ਹੋ, ਸਾਰੀ ਸ਼ਰਟ ਦੇ ਵਿੱਚ ਹੈਂਡ ਵਰਕ ਆ ਤੇ ਨਾਲ ਆਪਾਂ, ਠੀਕ ਹੈ, ਮਹਿਰੂਨ ਥ੍ਰੈਡ ਵੀ ਇਹਦੇ ਵਿੱਚ ਯੂਜ਼ ਕੀਤਾ ਹੋਇਆਗਾ। ਸਾਰਾ ਹੈਂਡ ਵਰਕ ਆ, ਬਾਜੂ ਤੇ ਵੀ ਸਾਰਾ ਹੈਂਡ ਵਰਕ ਆ। ਚਾਕਾਂ ਤੇ ਅੱਗੇ ਪਿੱਛੇ ਬਹੁਤ ਸੋਹਣਾ ਆਪਾਂ ਟਿਸ਼ੂ ਨਾਲ ਵਰਕ ਕੀਤਾ, ਘੇਰੇ ਤੇ ਅੱਗੇ ਪਿੱਛੇ ਵੀ ਤੇ ਚਾਕਾਂ ਤੇ ਅੱਗੇ ਪਿੱਛੇ ਵੀ ਤੇ ਬਾਂਹ ਦੇ ਉੱਪਰ ਵੀ। ਔਰਗੈਂਜ਼ਾ ਦਾ ਦੁਪੱਟਾ ਗਾ, ਦੁਪੱਟੇ ਦੇ ਉੱਪਰ ਵੀ ਆਪਾਂ ਮਹਿਰੂਨ ਕਲਰ ਦੇ ਟਿਸ਼ੂ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ, ਠੀਕ ਹੈ ਜੀ। ਤੇ ਜੇ ਮੈਂ ਕੱਪੜੇ ਦੀ ਗੱਲ ਕਰਾਂ, ਜਿਹੜਾ ਮੇਰੇ ਸੂਟ ਪਾਇਆ ਹੋਇਆ ਇਹ ਵਾਲਾ ਕੱਪੜਾ ਹੈਗਾ ਜੀ ਸਿਲਕ ਦਾ, ਠੀਕ ਹੈ। ਵਧੀਆ ਵਾਲੀ ਸਿਲਕ ਯੂਜ਼ ਕੀਤੀ ਆ, ਜਿਹੜੀ ਤੁਹਾਨੂੰ ਮਾਰਕੀਟ ਦੇ ਵਿੱਚ ਘੱਟੋ ਘੱਟ 1500 ਤੋਂ ਲੈ ਕੇ 2000 ਤੱਕ ਮਿਲਦੀ ਆ, ਉਹ ਵਾਲੀ ਆਪਾਂ ਇਹ ਤੇ ਸਿਲਕ ਯੂਜ਼ ਕੀਤੀ ਆ ਵਧੀਆ ਵਾਲੀ, ਠੀਕ ਹੈ ਜੀ। ਤੇ ਇਹਦੇ ਵਿੱਚ ਮੇਰੇ ਕੋਲ ਕਲਰਸ ਅਵੇਲੇਬਲ ਨੇ ਗਾਇਸ। ਇੱਕ ਇਹਦੇ ਵਿੱਚ ਹੈਗਾ ਜੀ ਸੀ ਗ੍ਰੀਨ ਕਲਰ, ਠੀਕ ਹੈ, ਜਿਹਦੇ ਵਿੱਚ ਤੁਹਾਨੂੰ ਕਾਫੀ ਸੂਟ ਮਿਲ ਜਾਣਗੇ। ਇੱਕ ਇਹਦੇ ਵਿੱਚ ਹੈਗਾ ਜੀ ਪਿੰਕ ਜੀ ਸ਼ੇਡ, ਜਿਹੜੀ ਮੈਂ ਲੋਹੜੀ ਤੇ ਪਾਈ ਸੀ, ਇਹਦੇ ਵਿੱਚ ਵੀ ਤੁਹਾਨੂੰ ਕਾਫੀ ਪੀਸ ਮਿਲ ਜਾਣਗੇ। ਇੱਕ ਇਹਦੇ ਵਿੱਚ ਹੈਗਾ ਜੀ ਲਵੈਂਡਰ ਸ਼ੇਡ, ਬਟ ਇਹ ਸਿੰਗਲ ਪੀਸ ਹੀ ਆ, ਠੀਕ ਹੈ। ਤੇ ਇੱਕ ਇਹਦੇ ਵਿੱਚ ਹੈਗਾ ਜੋ ਮੈਂ ਪਾਇਆ ਹੋਇਆ, ਇਹਦੇ ਵਿੱਚ ਵੀ ਤੁਹਾਨੂੰ ਕਾਫੀ ਪੀਸ ਮਿਲ ਜਾਣਗੇ, ਠੀਕ ਹੈ ਜੀ। ਇਹ ਵਾਲੇ ਜਿਹੜੇ ਹੈਗੇ ਆ ਆਪਣੇ ਕੋਲ ਕਲਰ ਅਵੇਲੇਬਲ ਹੈਗੇ ਨੇ। ਤੇ ਜੇ ਮੈਂ ਗੱਲ ਕਰਾਂ ਵਿਦ ਸਟਿਚਿੰਗ ਦੀ, ਠੀਕ ਹੈ, ਵਿਦ ਸਟਿਚਿੰਗ ਇਹ ਵਾਲਾ ਸੂਟ ਤੁਹਾਨੂੰ ਸਾਰਾ ਹੈਂਡ ਵਰਕ ਆ, ਬਹੁਤ ਵਧੀਆ ਫੈਬਰਿਕ ਆ, ਸਾਰਾ ਕੁਝ ਐਵਰੀਥਿੰਗ। ਵਿਦ ਸਟਿਚਿੰਗ ਤੁਹਾਨੂੰ ਪੈ ਜੂ 6500 ਦਾ, 6500। ਵਿਦਆਊਟ ਸਟਿਚਿੰਗ ਤੁਹਾਨੂੰ ਪੈ ਜੂਗਾ ਜੀ 5500।
ਹੁਣ ਤੁਸੀਂ ਸੋਚਦੇ ਹੋਵੋਗੇ ਵੀ 1000 ਰੁਪਏ ਸਟਿਚਿੰਗ ਦਾ। ਨਹੀਂ, ਸਟਿਚਿੰਗ ਦਾ ਅਸੀਂ ਜੇ ਲਾਈਨਿੰਗ ਲਾਉਣੇ ਆ, ਟਿਸ਼ੂ ਦੇ ਅਲੱਗ ਹੁੰਦੇ ਆ, ਸਾਰੇ ਕਾਸੇ ਦੇ ਪੈਸੇ ਅਲੱਗ ਹੁੰਦੇ ਆ। 5500 ਵਿਦਆਊਟ ਸਟਿਚਿੰਗ ਤਾਂ ਕਿਉਂਕਿ ਅਸੀਂ ਚੁੰਨੀ ਤੇ ਲੇਸ ਲਗਾ ਕੇ ਦੇਵਾਂਗੇ ਤੇ ਆਹ ਵਾਲਾ ਟਿਸ਼ੂ ਹੈ ਜਿਹੜਾ ਇਹ ਅਸੀਂ ਤੁਹਾਨੂੰ ਨਾਲ ਦੇਵਾਂਗੇ। 5500 ਵਿਦਆਊਟ ਸਟਿਚਿੰਗ, 6500 ਵਿਦ ਸਟਿਚਿੰਗ। ਜਿਨ੍ਹਾਂ ਨੇ ਵੀ ਆਰਡਰ ਡਨ ਕਰਨਾ, ਜਿਹੜਾ ਵੀ ਤੁਸੀਂ ਕਲਰ ਲਓਗੇ, ਜਿਹੜਾ ਵੀ ਕਲਰ, ਠੀਕ ਹੈ, ਮੈਨੂੰ ਪ੍ਰੋਪਰ ਤੁਸੀਂ ਸਕਰੀਨਸ਼ਾਟ ਭੇਜਣਾ ਕਲਰ ਦਾ ਤੇ ਆਪਣਾ ਆਰਡਰ ਕਨਫਰਮ ਕਰਨਾ। ਲੈਂਥ ਇਹਦੀ ਤੁਸੀਂ ਘੱਟੋ ਘੱਟ 40, 41, 42, 43 ਜਿੰਨੀ ਮਰਜ਼ੀ ਰੱਖ ਲਓ, ਘੱਟ ਰੱਖਣੀ ਹੈ ਘੱਟ ਰੱਖ ਲਓ, ਤੁਹਾਡੇ ਤੇ ਡਿਪੈਂਡ ਆ। ਘੇਰਾ ਚਾਹੇ 18, 20, 19, 21, 22, 23, 24, 25 ਜਿੰਨਾ ਮਰਜ਼ੀ ਘੇਰਾ ਰੱਖੋ, ਤੁਹਾਨੂੰ ਪ੍ਰੋਪਰ 5 ਮੀਟਰ ਕੱਪੜਾ ਮਿਲੂਗਾ ਜੀ, ਠੀਕ ਹੈ। ਜਿਨ੍ਹਾਂ ਨੇ ਵੀ ਆਰਡਰ ਕਰਨਾ 6283177170 ਵਾਲੇ ਨੰਬਰ ਤੇ ਜਲਦੀ ਜਲਦੀ ਆਰਡਰ ਕਰੋ ਤਾਂ ਜੋ ਕੋਈ ਰਹਿ ਨਾ ਜਾਵੇ, ਕਿਉਂਕਿ ਸਾਡੇ ਕੋਲ ਸਟਾਕ ਆ ਜਿਹੜਾ ਉਹ ਜਲਦੀ ਕਲੀਅਰ ਹੋ ਜਾਂਦਾ। Thank you so much guys, ਮਿਲਦੇ ਹਾਂ ਨੈਕਸਟ ਵੀਡੀਓ 'ਚ।